ਕੋਈ ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੇ ਹੱਕਾਂ ਦੀ ਰਾਖੀ ਕਰਨਾ ਤੇ ਜਦੋਂ ਵੀ ਚੋਣਾਂ ਹੋਣ ਉਹਨਾਂ ਨੂੰ ਬੜੇ ਕਾਨੂੰਨੀ ਤਰੀਕੇ ਨਾਲ ਬੜੇ ਤਰੀਕੇ ਦੇ ਨਾਲ ਉਹਨਾਂ ਨੂੰ ਸਿਰੇ ਚਾੜਨਾ ਪਰ ਸਰਕਾਰਾਂ ਜਦੋਂ ਨੰਗ ਹੋਣ ਤੇ ਲੋਕਾਂ ਦੀ ਪ੍ਰਵਾਹ ਉਹਨਾਂ ਨੂੰ ਲੋਕਾਂ ਦੇ ਹੱਕਾਂ ਦੀ ਪ੍ਰਵਾਹ ਨਾ ਹੋਵੇ ਤਾਂ ਉਹ ਗਲਤ ਰਸਤੇ ਚੱਲ ਪੈਂਦੀਆਂ ਨੇ ਜਿਵੇਂ ਕਿ ਆਪਾਂ ਦੇਖਿਆ ਐਮਸੀ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੇ ਕਾਗਜ਼ ਧੱਕੇ ਨਾਲ ਲੈ ਲੈ ਕੇ ਫਾੜੇ ਇਹ ਵੀ ਨਹੀਂ ਦੇਖਿਆ ਕਿ ਜਨਾਨੀਆਂ ਨੇ ਕਿ ਬੰਦੇ ਨੇ ਪੂਰਾ ਧੱਕਾ ਕੀਤਾ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੇ ਐਂ ਧੱਕਾ ਕੀਤਾ ਬਹੁਤ ਜ਼ਿਆਦਾ ਵਾਇਲੈਂਸ ਹੋਇਆ ਤੇ ਹੁਣ ਜ਼ਿਲ੍ਹਾ ਪਰੀਸ਼ਦ ਦੇ ਪੰਚਾਇਤ ਸਮਿਤੀ ਦੇ ਜਦੋਂ ਚੋਣਾਂ ਸੀਗੇ ਉਦੋਂ ਵੀ ਇਹਨਾਂ ਨੇ ਉਸੇ ਰਸਤੇ ਤੇ ਚੱਲਦੇ ਹੋਏ ਜਿਵੇਂ ਆਪਾਂ ਸਾਰਿਆਂ ਨੇ ਦੇਖਿਆ ਕਿ ਇੱਕ ਪੁਲਿਸ ਅਫਸਰ ਦੀ ਰਿਕਾਰਡਿੰਗ ਵੀ ਸਭ ਨੂੰ ਪਹਿਲਾਂ ਸ਼ੁਰੂ ਚ ਮਿਲ ਗਈ ਦੇਖੀ ਸਭ ਨੇ ਵਾਇਰਲ ਹੋਈ ਇਹਨਾਂ ਨੇ ਉਸੇ ਨੀਤੀ ਤੇ ਚੱਲਦੇ ਹੋਏ ਇਹ ਸਿਲੈਕਸ਼ਨ ਨੂੰ ਵੀ ਕੈਪਚਰ ਕਰਨ ਦਾ ਸੋਚਿਆ ਤਾ ਮੇਰੇ ਨਾਲ ਨੇ ਦਿਲਸ਼ਾਦ ਪਠਾਨ ਜੀ ਸਾਡੇ ਬਲਾਕ ਸਮਿਤੀ ਜਾਲਾਂ ਦੇ ਉਮੀਦਵਾਰ ਉਸ ਤੋਂ ਬਾਅਦ ਮੇਰੇ ਨਾਲ ਨੇ ਛਿੰਦਰਪਾਲ ਸਿੰਘ ਨਿਰਮਨ ਜੀ ਜਿਹੜੇ ਛਿੰਦਾ ਸਰਪੰਚ ਦੇ ਨਾਂ ਤੋਂ ਮਸ਼ਹੂਰ ਨੇ ਆਪਣੇ ਹਲਕੇ ਦੇ ਵਿੱਚ ਏਰੀਏ ਦੇ ਵਿੱਚ ਬਹੁਤ ਮਿਹਨਤ ਕੀਤੀਆਂ ਇਹਨਾਂ ਨੇ ਲੋਕਾਂ ਲਈ ਬਹੁਤ ਕੰਮ ਕੀਤਾ ਉਸ ਤੋਂ ਬਾਅਦ ਕਮਲ ਹੈਗੇ ਹਨ ਰੋਨੀ ਤੋਂ ਇਹਨਾਂ ਦੇ ਵਾਈਫ ਖੜੇ ਹੋਏ ਨੇ ਕਾਂਤਾ ਰਾਣੀ ਜੀ ਅਥੋਂ ਰੋਨੀ ਤੋਂ ਤੇ ਭੈਣ ਕੁਲਦੀਪ ਕੌਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਹੈ ਅਸੀਂ ਸਰਕਾਰ ਦੇ ਰੁਖ ਨੂੰ ਦੇਖਦੇ ਹੋਏ ਧਮਕੀਆਂ ਨੂੰ ਦੇਖਦੇ ਹੋਏ ਹਾਈ ਕੋਰਟ ਦਾ ਰੁਖ ਕਿੱਤਾ ਸੀਗਾ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਸਰਕਾਰ ਵੱਲੋਂ ਰਾਹੁਲ ਰਾਮਪਾਲ ਜੀ ਜਿਹੜੇ ਪੰਜਾਬ ਸਰਕਾਰ ਦੇ ਐਡੀਸ਼ਨਲ ਐਡਵੋਕੇਟ ਜਨਰਲ ਨੇ ਉਹ ਪੰਜਾਬ ਸਰਕਾਰ ਵੱਲੋਂ ਅਪੀਅਰ ਹੋਏ ਸੀਗੇ ਤੇ ਸਾਡੇ ਵੱਲੋਂ ਪ੍ਰੰਚੂਲ ਟਲਜੀ ਸਾਡੇ ਐਡਵੋਕੇਟ ਅਪੀਅਰ ਹੋਏ ਸੀਗੇ ਉੱਤੇ ਹਾਈ ਕੋਰਟ ਨੇ ਸਾਡੇ ਹੱਕਾਂ ਨੂੰ ਰਾਖਵੀ ਰੱਖਣ ਲਈ ਬਹੁਤ ਵਧੀਆ ਇੱਕ ਆਰਡਰ ਦਿੱਤਾ ਹੈ ਬਹੁਤ ਵਧੀਆ ਡਿਸੀਜਨ ਦਿੱਤਾ ਹੈ ਬਹੁਤ ਵਧੀਆ ਵਰਡਿਕਟ ਆਇਆ ਹੈ ਉਹਦੇ ਵਿੱਚ ਹਾਈ ਕੋਰਟ ਨੇ ਕਿਹਾ ਹੈ ਕਿ ਜਿਹੜੇ ਵੀ ਬੂਥਾਂ ਤੇ ਇਲੈਕਸ਼ਨ ਹੋਣੇ ਨੇ ਕਲਿਆਣ ਜ਼ਿਲ੍ਹਾ ਪਰੀਸ਼ਦ ਦੇ ਤਕਰੀਬਨ 46 ਪਿੰਡ ਨੇ ਤੇ 46 ਬੂਥ ਨੇ ਉਨਾ ਸਾਰੇ ਪਿੰਡਾਂ ਦੇ ਵਿੱਚ ਸਾਰੇ ਬੂਥਾਂ ਦੇ ਉੱਤੇ ਇਲੈਕਸ਼ਨ ਦੇ ਦੌਰਾਨ ਲਗਾਤਾਰ ਸੀਸੀਟੀਵੀ ਫੁਟੇਜ ਦੀ ਰਿਕਾਰਡਿੰਗ ਹੋਊਗੀ ਸੀਸੀਟੀਵੀ ਚੱਲਣਗੇ ਤੇ ਉਹ ਤੋਂ ਬਾਅਦ ਜਦੋਂ ਉਹਦੀ ਕਾਊਂਟਿੰਗ ਹੋਊਗੀ ਕਿਉਂਕਿ ਕਈ ਵਾਰ ਐ ਵੀ ਹੁੰਦਾ ਹੈ ਵੀ ਕਾਊਂਟਿੰਗ ਦੇ ਵਿੱਚ ਕੋਈ ਬੰਦਾ 10 ਵੋਟਾਂ ਤੋਂ ਜਿੱਤ ਰਿਹਾ ਹੈ ਤੇ 5-7 ਉੱਪਰ ਥੱਲੇ ਕਰ ਦਿੰਦੇ ਨੇ ਜੋ ਪਿੱਛੇ ਸਰਕਾਰ ਨੇ ਕੀਤਾ ਕਈ ਜਗ੍ਹਾ ਐਵੇਂ ਧੱਕੇ ਦੇ ਹੋਏ ਤਾਂ ਸਾਨੂੰ ਜਿਹੜਾ ਆਰਡਰ ਮਿਲਿਆ ਹਾਈ ਕੋਰਟ ਤੋਂ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਪੋਲ ਹੁੰਦੇ ਹੋਏ ਵੀ ਪੂਰੀ ਰਿਕਾਰਡਿੰਗ ਹੋਊਗੀ ਤੇ ਉਹ ਤੋਂ ਬਾਅਦ ਕਾਊਂਟਿੰਗ ਵੀ ਸੀਸੀਟੀਵੀ ਫੁਟੇਜ ਦੇ ਵਿੱਚ ਹੋਊਗੀ ਸਰਕਾਰ ਨੂੰ ਇਹ ਆਰਡਰ ਪਰਸੋਂ ਹਾਈ ਕੋਰਟ ਤੋਂ ਹੋ ਗਿਆ ਸੀਗਾ ਤੇ ਮੈਨੂੰ ਲੱਗਦਾ ਹੈ ਕਿ ਕੱਲ ਨਹੀਂ ਤਾਂ ਅੱਜ ਸਵੇਰੇ ਇੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ ਡੀਸੀ ਸਾਹਿਬ ਨੂੰ ਜਾਂ ਜਿਹੜੇ ਵੀ ਰਿਟਰਨਿੰਗ ਅਫਸਰ ਹੋਣਗੇ ਉਹਨਾਂ ਨੂੰ ਇਹ ਪਹੁੰਚ ਗਿਆ ਹੋਊਗਾ ਕਿ ਸਾਡੇ ਕਲਿਆਣ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਜਿਹੜੇ ਇੱਥੇ ਹੁਣ ਹੋਣੇ ਨੇ ਉਹ ਪਹਿਲੀ ਵਾਰ ਪੂਰੀ ਮੋਨਿਟਰਿੰਗ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਇਹ ਸਰਕਾਰ ਪੰਗਾ ਲਾਉਗੀ ਧੱਕਾ ਕਰੂਗੀ ਕਿਉਂਕਿ ਇੱਕ ਪਹਿਲਾਂ ਪੁਲਿਸ ਅਫਸਰ ਦੀ ਰਿਕਾਰਡਿੰਗ ਵਾਇਰਲ ਹੋ ਗਈ ਤੇ ਹੁਣ ਇਹ ਹਾਈ ਕੋਰਟ ਦੀ ਇੰਟਰਵੈਂਸ਼ਨ ਦੇ ਨਾਲ ਜਿਹੜੀ ਰਿਕਾਰਡਿੰਗ ਦਾ ਉਹਨਾਂ ਨੇ ਆਰਡਰ ਕੀਤਾ ਤੇ ਸਰਕਾਰ ਵੱਲੋਂ ਜਿਹੜਾ ਵਕੀਲ ਆਇਆ ਸੀਗਾ ਉਹਨੇ ਉਹ ਪੂਰੇ ਰਿਮਾਰਕਸ ਦਿੱਤੇ ਨੇ ਕਿ ਠੀਕ ਹੈ ਜੀ ਅਸੀਂ ਕਾਊਂਟਿੰਗ ਵੀ ਰਿਕਾਰਡਿੰਗ 'ਚ ਕਰਾਵਾਂਗੇ ਤੇ ਪੋਲਿੰਗ ਪੋਲ ਵੀ ਰਿਕਾਰਡਿੰਗ 'ਚ ਕਰਾਵਾਂਗੇ ਤੇ ਉਹ ਤੋਂ ਬਾਅਦ ਅਸੀਂ ਪੂਰਾ ਮੋਟੀਵੇਟਿਡ ਹੈ ਭਾਜਪਾ ਦੀ ਸਾਰੀ ਟੀਮ ਤੁਸੀਂ ਦੇਖਿਆ ਕਲਿਆਣ ਜ਼ਿਲ੍ਹਾ ਪ੍ਰੀਸ਼ਦ ਦੀ ਉਰੇ ਬੈਠੀ ਹੈ ਸਾਡੇ ਵਰਕਰ ਸਾਡੇ ਬੀਜੇਪੀ ਕਾਰਜਕਰਤਾ ਸਾਰੇ ਜਾਣੇ ਪੂਰੇ ਮੋਟੀਵੇਟਿਡ ਹੈ ਤੇ ਇਸ ਇਲੈਕਸ਼ਨ ਦੇ ਵਿੱਚ ਬੀਜੇਪੀ ਦੀਆਂ ਸੀਟਾਂ ਅਸੀਂ ਕੱਢ ਕੇ ਆਪਣੀ ਪਾਰਟੀ ਹਾਈ ਕਮਾਂਡ ਦੇ ਚੋਲੀ ਪਾਵਾਂਗੇ। ਗ੍ਰੀਨਪਾਰਕ ਕਲੋਨੀ ਉਹ ਆਪਣਾ ਧੱਕੇਸ਼ਾਹੀਆਂ ਨੂੰ ਦੇਖ ਲਈ ਜੀ ਧੱਕੇਸ਼ਾਹੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਇਹ ਸੱਤ ਤੱਕ ਕੀਤੀਆਂ ਜਾ ਰਹੀਆਂ ਕਿ ਅਦਾਲਤਾਂਵਾਂ ਨੂੰ ਜਾਣਾ ਪੈ ਰਿਹਾ ਜੀ ਇਸ ਤਰ੍ਹਾਂ ਦੇਖਦੇ ਹੋ ਕਿ ਅਦਾਲਤਾਂ ਤੋਂ ਜਾਣ ਤੋਂ ਬਾਅਦ ਲੱਗਦਾ ਕਿ ਸਰਕਾਰ ਧੱਕਾ ਨਹੀਂ ਕਰੇਗੀ ਤੁਹਾਡੇ ਪੋਸਟਰ ਵੀ ਪਾੜੇ ਗਏ ਸੀ ਦੇਖੋ ਸਾਡੇ ਕੈਂਡੀਡੇਟਸ ਨੂੰ ਕਿਉਂਕਿ ਇੱਥੇ ਦੋ ਫੀਮੇਲ ਕੈਂਡੀਡੇਟ ਹੈ ਇਹ ਦੋਨਾਂ ਨੂੰ ਇਹ ਅੰਨੇ ਗਿਰੇ ਹੋਏ ਲੋਕ ਨੇ ਅੰਨੇ ਇਹਨਾਂ ਲੋਕਾਂ ਦਾ ਕੰਮ ਸਰਿਆ ਪਿਆ ਅੰਨੇ ਘਟਿਆ ਹਰਕਤਾਂ ਤੇ ਆਏ ਹੋਏ ਨੇ ਕਿ ਫੀਮੇਲ ਕੈਂਡੀਡੇਟਸ ਨੂੰ ਵੀ ਧਮਕੀਆਂ ਦੇ ਰਹੇ ਨੇ ਔਰਤਾਂ ਨੂੰ ਵੀ ਧਮਕਾ ਰਹੇ ਨੇ ਔਰ ਇਹ ਧਮਕੀਆਂ ਜਿਸ ਦਿਨ ਨਾ ਨਾਮੀਨੇਸ਼ਨ ਕਲੀਅਰ ਹੋ ਗਈ ਸੀ ਉਦੋਂ ਹੀ ਆਨੀਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਸਾਡੇ ਨਾਲ ਬੈਠੋ ਸਾਡੇ ਨਾਲ ਸਮਝੌਤੇ ਕਰੋ ਤੁਸੀਂ ਇਲੈਕਸ਼ਨ ਨਹੀਂ ਲੜਨਾ ਤੇ ਜੇ ਲੜੋਗੇ ਤਾਂ ਐ ਕਰ ਦਾਂਗੇ ਉਹ ਕਰ ਦਾਂਗੇ ਤੇ ਬੇਦੀ ਸਾਹਿਬ ਨੇ ਬੜਾ ਜ਼ਾਇਆ ਸਵਾਲ ਪੁੱਛਿਆ ਵੀ ਇਹ ਬੜੀ ਸ਼ਰਮ ਵਾਲੀ ਗੱਲ ਹੈ ਵੀ ਅੱਜ ਹਾਈ ਕੋਰਟ ਦਾ ਰੁਖ ਕਰਨਾ ਪੈ ਰਿਹਾ ਹੈ ਚੋਣਾਂ ਦੇ ਵਿੱਚ ਵੋਟ ਪਾ ਕੇ ਪਾਣ ਜਾਣ ਲਈ ਅਸੀਂ ਪਿੰਡਾਂ 'ਚ ਜਾਂਦੇ ਸੀਗੇ ਲੋਕ ਕਹਿੰਦੇ ਸੀਗੇ ਠੀਕ ਹੈ ਬਾਈ ਜੀ ਵੋਟ ਤਾਂ ਅਸੀਂ ਪਾਵਾਂਗੇ ਪਰ ਕੀ ਇਹ ਸਰਕਾਰ ਪੈਨ ਦਊਗੀ ਤਾਂ ਇੱਥੇ ਤੱਕ ਜਦੋਂ ਭਰੋਸਾ ਸਰਕਾਰਾਂ ਤੋਂ ਲੋਕਾਂ ਦਾ ਉੱਠ ਜੇ ਤਾਂ ਉਹ ਮੈਨੂੰ ਲੱਗਦਾ ਹੈ ਇਸ ਤੋਂ ਵੱਧ ਸ਼ਰਮ ਵਾਲੀ ਗੱਲ ਸਰਕਾਰ ਲਈ ਹੋਰ ਕੁਝ ਨਹੀਂ ਹੈ ਤਰ ਪੰਜਾਬ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ ਤਕਰੀਬਨ 4 ਸਾਲ ਹੋ ਚੁੱਕੇ ਹੈ ਜੀ ਆ ਰਿਪੋਰਟ ਕਾਰਡ ਕੀ ਰਿਪੋਰਟ ਕਾਰਡ ਤੇ ਸਿੱਖਿਆ ਦੇਖੋ ਜੀ ਆ ਸਰਦੀਆਂ ਦਾ ਮੌਸਮ ਹੈ ਇਹਨਾਂ ਦੇ ਰਿਪੋਰਟ ਕਾਰਡ ਦੇ ਹਿਸਾਬ ਦੇ ਨਾਲ ਤਾਂ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਪਾਣੀ ਖੜਿਆ 4 ਸਾਲ ਤੋਂ ਕਿਸੇ ਪਿੰਡ ਦਾ ਕੋਈ ਕੰਮ ਨਹੀਂ ਹੋਇਆ ਆ ਮੈਂ ਇੱਕ ਪਿੰਡ ਵਿੱਚ ਗਿਆ ਪਰਸੋਂ ਕਿਉਂਕਿ ਅਸੀਂ ਕੈਂਪੇਨ ਜਿਹੜਾ ਕੀਤਾ ਹੈ ਛੈਲੀ ਪਿੰਡਾਂ ਦੇ ਵਿੱਚ ਗਿਆ ਹੈ ਉਹ ਕਹਿੰਦੇ ਜੀ ਵੀ ਦੋ ਨਸ਼ੇ ਵਾਲੇ ਮੁੰਡੇ ਆਏ ਉਹ ਮੂਫਲੀ ਵਾਲੇ ਹੁੰਦੇ ਆ ਜਿਹੜੇ ਸੜਕ ਤੇ ਬੈਠੇ ਹੁੰਦੇ ਆ ਵਿਚਾਰੇ ਉਤੋਂ ਹੀ ਲੁੱਟਮਾਰ ਕਰਕੇ ਲੈ ਗਏ ਆ ਹੁਣ ਪੰਜਾਬ ਦਾ ਇਹ ਹਾਲ ਹੋ ਗਿਆ ਵੀ ਮੂਫਲੀ ਵਾਲੇ ਨੂੰ ਵੀ ਲੋਕ ਲੁੱਟ ਕੇ ਲੈ ਜਾਂਦੇ ਆ ਨਸ਼ਾ ਨਾ ਵੱਧ ਚੁੱਕਿਆ ਕ੍ਰਾਈਮ ਨਾ ਵੱਧ ਚੁੱਕਿਆ ਵੀ ਮੂਫਲੀ ਵਾਲੇ ਤੱਕ ਨੂੰ ਨਹੀਂ ਲੋਕ ਬਖਸ਼ਦੇ ਜੇ ਮੂਫਲੀ ਵਾਲਾ ਹੀ ਨਹੀਂ ਸੇਫ ਹੈਗਾ ਤਾਂ ਫਿਰ ਹੋਰ ਤਾਂ ਕੀ ਆਪਣੇ ਪੰਜਾਬ ਦੇ ਵਿੱਚ ਕੋਈ ਸੇਫ ਹੋਊਗਾ ਆ ਚੋਰੀਆਂ ਵੀ ਹੁਣ ਨਹੀਂ ਵਧ ਗਈਆਂ ਆਪਣੇ ਪੈਂਡੂ ਹਲਕੇ ਦੇ ਵਿੱਚ ਪੈਂਡੂ ਇਲਾਕੇ ਦੇ ਵਿੱਚ ਜੋ ਬਹੁਤ ਸ਼ਰਮ ਵਾਲੀ ਗੱਲ ਹੈ ਇਸ ਸਰਕਾਰ ਦੀ ਜੀ ਇੰਦਰਪੁਰੇ ਦੇ ਸਰਪੰਚ ਮੌਜੂਦਾ ਸਰਪੰਚ ਜੀ ਤੁਸੀਂ ਦੇਖ ਰਹੇ ਹੋ ਪਰ ਤੁਹਾਡੇ ਏਰੀਆ ਕੀ ਕੈਂਡੀਡੇਟ ਨਹੀਂ ਹੈਗੇ ਦੇਖੋ ਸਾਡੇ ਏਰੀਆ ਦੇ ਵਿੱਚ ਤਿੰਨ ਕੈਂਡੀਡੇਟ ਦੇ ਕਾਗਜ਼ ਰਿਜੈਕਟ ਹੋਏ ਨੇ ਉਦੇ ਵਿੱਚ ਵੀ ਹੁਣ ਤੁਸੀਂ ਕਹਿ ਲਓ ਵੀ ਇੱਥੇ ਇੰਚਾਰਜ ਲਗਾਏ ਗਏ ਸੀਗੇ ਉਹਨਾਂ ਵੱਲੋਂ ਕੋ ਕਮੀ ਰਹਿ ਗਈ ਸਦबीर ਸਿੰਘ ਖਟਰਾ ਇੱਥੇ ਇੰਚਾਰਜ ਸੀਗੇ ਵੀ ਉਹ ਕਿਉਂਕਿ ਦਿਹਾਤੀ ਚ ਜ਼ਿਆਦਾ ਐਕਟਿਵ ਨੇ ਤੇ ਸਮਾਨ ਏਰੀਆ ਦੇ ਵਿੱਚ ਥੋੜਾ ਧਿਆਨ ਨਹੀਂ ਰੱਖਿਆ ਗਿਆ ਤੇ ਜਾਂ ਇਹ ਕਹਿ ਸਕਦੇ ਆ ਕਿ ਸਰਕਾਰ ਨੇ ਠੱਕੇ ਨਾਲ ਉਹਨਾਂ ਦੇ ਕਾਗਜ਼ ਰਿਜੈਕਟ ਕਰਾਤੇ ਤਾਂ ਦੋਨਾਂ ਚ ਕੋਈ ਵੀ ਗੱਲ ਹੋ ਸਕਦੀ ਹੈ ਬਤਾ ਕੇ ਤੁਸੀਂ ਆਪਣੇ ਜਿਹੜੇ ਬਾਜਪਾ ਦੇ ਹਗੇ ਨੇ ਉਹਨਾਂ ਦੇ ਉੱਪਰ ਇਲਜ਼ਾਮ ਲਾ ਰਹੇ ਮੈਂ ਕਹਿ ਰਿਹਾ ਜੀ ਪੌਸਿਬਿਲਿਟੀ ਹੋ ਸਕਦੀ ਹੈ ਕਿਉਂਕਿ ਕੈਂਡੀਡੇਟਸ ਨੇ ਆ ਕੇ ਮੈਨੂੰ ਕਿਹਾ ਕਿ ਜੇ ਸ਼ਾਇਦ ਸਾਡਾ ਧਿਆਨ ਨਾਲ ਰੱਖਿਆ ਹੁੰਦਾ ਉਹ ਕਿੱਤਾ ਹੁੰਦਾ ਤਾਂ ਸ਼ਾਇਦ ਸਾਡੇ ਕਾਗਜ਼ ਲੱਗ ਜਾਂਦੇ ਇਸੇ ਕਰਕੇ ਕਲਿਆਣ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਨੂੰ ਹੋਰ ਜ਼ਿਆਦਾ ਜ਼ੋਰ ਲਗਾ ਕੇ ਕੈਂਪੇਨ ਕਰਨਾ ਪਿਆ ਹੋਰ ਜ਼ਿਆਦਾ ਸਾਨੂੰ ਭੱਜ ਦੌੜ ਕਰਨੀ ਪਈ ਅੱਜ ਸਾਨੂੰ 4 ਦਿਨ ਹੋ ਗਏ ਅਸੀਂ ਘਰ ਨਹੀਂ ਆਏ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਅਸੀਂ ਪਿੰਡਾਂ ਦੇ ਵਿੱਚ ਸੀਗੇ ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਦੇ ਨੋਟਿਸ ਲੈਣਾ ਚਾਹਨਾ ਸਿਰਫ ਭਾਜਪਾ ਦਾ ਇਲੈਕਸ਼ਨ ਕੈਂਪੇਨ ਸੀਗਾ ਕਿ ਅਸੀਂ ਹਰ ਪਿੰਡ ਦੇ ਵਿੱਚ ਗਏ ਆ ਤੇ ਹਰ ਪਿੰਡ ਦੇ ਵਿੱਚ 200 ਬੰਦੇ ਗਏ ਆ ਤੇ 50 ਗੱਡੀਆਂ ਲੈ ਕੇ ਗਏ ਆ ਤੇ ਜਿਹੜੇ ਕਹਿੰਦੇ ਸੀਗੇ ਕਿ ਜੀ ਬੀਜੇਪੀ ਨੂੰ ਤਾਂ ਲੋਕ ਪਿੰਡਾਂ 'ਚ ਪਸੰਦ ਨਹੀਂ ਕਰਦੇ ਬੀਜੇਪੀ ਤਾਂ ਪਿੰਡਾਂ 'ਚ ਜਾ ਨਹੀਂ ਸਕਦੀ ਬੀਜੇਪੀ ਤਾਂ ਪਿੰਡਾਂ 'ਚ ਵੜ ਨਹੀਂ ਸਕਦੀ ਉਹਨਾਂ ਸਾਰਿਆਂ ਦੇ ਮੂੰਹ ਤੇ ਤਮਾਚਾ ਹੈ ਅਸੀਂ ਪਿੰਡਾਂ ਵਿੱਚ ਗਏ ਵੀ ਲੋਕਾਂ ਨੇ ਖੁੱਲੀਆਂ ਬਾਹਾਂ ਨਾਲ ਸਾਡਾ ਸਵਾਗਤ ਕੀਤਾ ਸਾਨੂੰ ਬੜੇ ਪਿਆਰ ਨਾਲ ਮਿਲੇ ਮਾਨ ਦਿੱਤਾ ਸਤਿਕਾਰ ਦਿੱਤਾ ਕਿਤੇ ਸਾਡੇ ਤੇ ਫੁੱਲ ਗੇਰੇ ਕਿਤੇ ਸਾਨੂੰ ਲੰਗਰ ਪਾਣੀ ਛਕਾਇਆ ਪਿਆਰ ਤਾਂ ਅਨਾਮ ਮਿਲਿਆ ਵੀ ਅਸੀਂ ਹੁਣ ਆਪਣੀਆਂ ਸੀਟਾਂ ਨੂੰ ਲੈ ਕੇ ਪੂਰੇ ਕੌਨਫੀਡੈਂਟ ਹੈ ਅਟੜਾ ਜੀ ਦੇ ਇਲਜ਼ਾਮ ਲਾ ਰਹੇ ਹੋ ਹਾਈ ਕਮਾਂਡ ਨਾਲ ਗੱਲ ਕੀਤੀ ਕਿ ਮੈਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਗਾਇਆ ਮੈਂ ਇਹ ਕਿਹਾ ਵੀ ਜਾਂ ਤਾਂ ਉਹਨਾਂ ਨੂੰ ਟਾਈਮ ਨਹੀਂ ਮਿਲਿਆ ਬੀਓ ਪਟਿਆਲਾ ਦਿਹਾਤੀ ਤੋਂ ਆ ਕੇ ਸਮਾਣਾ ਹਲਕੇ ਨੂੰ ਦੇਖ ਸਕਣ ਤੇ ਆਂ ਇਹ ਹੋ ਸਕਦਾ ਹੈ ਕਿ ਸਰਕਾਰ ਨੇ ਧੱਕਾ ਕੀਤਾ ਤੇ ਉਹਨਾਂ ਦੇ ਕਾਗਜ਼ ਰਿਜੈਕਟ ਹੋ ਗਏ ਦੋਨਾਂ ਚ ਕੋਈ ਵੀ ਪੋਸਿਬਿਲਿਟੀ ਹੋ ਸਕਦੀ ਹੈ ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਕੈਂਡੀਡੇਟਸ ਨੂੰ ਕੱਲ ਕੀ ਕਿਸ ਤਰ੍ਹਾਂ ਦੀ ਤਿਆਰੀ ਹੈ ਕੱਲ ਨੂੰ ਕੱਲ ਨੂੰ ਪੂਰੀ ਤਿਆਰੀ ਹੈ ਜੀ ਕੰਮ ਖਿੱਚ ਦਾਂਗੇ ਪੂਰੇ ਅਸੀਂ ਜੋਸ਼ ਹੈ ਕੋਈ ਟੱਕਾ ਨਾ ਮੈਂ ਚੱਲਣ ਦਊਂਗਾ ਆਪਣੇ ਏਰੀਏ ਦੇ ਵਿੱਚ ਤੇ ਨਾ ਇਹਨਾਂ ਨੂੰ ਕਰਨ ਦਊਂਗਾ ਹਾਈ ਕੋਰਟ ਵੀ ਅਸੀਂ ਇਸੇ ਕਰਕੇ ਗਏ ਸੀਗੇ ਕਿਉਂਕਿ ਪੁਲਿਸ ਮੌਜੂਦਾ ਸਰਕਾਰ ਦੀ ਹੁੰਦੀ ਹੈ ਤੇ ਹੁਣ ਮੌਜੂਦਾ ਸਰਕਾਰ ਦੀ ਜੇ ਪੁਲਿਸ ਹੈ ਤਾਂ ਸਾਡੇ ਨਾਲ ਹਾਈ ਕੋਰਟ ਹੈ ਮਾਨਯੋਗ ਹਾਈ ਕੋਰਟ ਦੇ ਇਸ ਫੈਸਲੇ ਨਾਲ ਸਾਡਾ ਜੋਸ਼ ਤੇ ਜਜ਼ਬਾ ਪੂਰਾ ਉਹਦੇ ਤੇ ਹੈ ਜੀ ਪੂਰਾ ਟਿਸਿਆਂ ਤੇ ਹੈ ਕਰਨ ਜੀ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ 'ਚ ਬੜਾ ਵਧੀਆ ਸਾਰਾ ਸਬਰਥਨ ਮਿਲ ਰਿਹਾ ਹੈ ਸਾਡਾ ਵੈਲਕਮ ਹੋ ਰਿਹਾ ਹੈ ਬੜਾ ਸਹਿਯੋਗ ਹੈ ਕੀ ਲੱਗਦਾ ਹੈ ਵੀ ਜਿਹੜੇ ਪਿੰਡਾਂ ਦੇ ਲੋਕ ਹੈ ਤੁਹਾਨੂੰ ਵੋਟਾਂ ਦੇ ਰੂਪ 'ਚ ਸਹਿਯੋਗ ਕਰਨਗੇ ਜਾਂ ਰਿਜ਼ਲਟ ਮਿਲੇਗਾ ਤੁਹਾਨੂੰ ਵੋਟਾਂ ਦੇ ਰੂਪ 'ਚ ਦੇਖੋ ਜੀ ਜਿਹੜੇ ਤਾਂ ਹੁਣ ਤੁਸੀਂ ਬੜਾ ਸਹੀ ਸਵਾਲ ਪੁੱਛਿਆ ਇੱਕ ਡਰ ਤਾਂ ਲੋਕਾਂ ਦੇ ਮਨ 'ਚ ਹੈਗਾ ਕਿਉਂਕਿ ਜਿਹੜੇ ਸਰਪੰਚ ਹੈ ਉਹ ਇਹ ਕਹਿੰਦੇ ਨੇ ਕਿ ਜੀ 1 ਸਾਲ ਰਹਿ ਗਿਆ ਜੇ ਜੇ ਅਸੀਂ ਹੁਣੀ ਤੁਹਾਡੇ ਨਾਲ ਓਪਨਲੀ ਚੱਲਾਂਗੇ ਕਿ ਤੇ ਵੀਡੀਓ 'ਚ ਆ ਜਾਾਂਗੇ ਫੋਟੋ 'ਚ ਆ ਜਾਾਂਗੇ ਤਾਂ ਜਿਹੜਾ ਮਾੜਾ ਮੋਟਾ ਮੈਂ ਸਰਪੰਚ ਬਣਿਆ ਮੈਨੂੰ ਪਿੰਡ ਵਾਸਤੇ ਕੁਝ ਮਿਲਣਾ ਹੈ ਉਹ ਵੀ ਨਹੀਂ ਮਿਲਣਾ ਹੈਗਾ ਤਾਂ ਮੇਰੇ ਲਈ ਤਾਂ ਦੇਖੋ ਮੈਂ ਆਪਣੇ ਪਿੰਡ ਦਾ ਵੀ ਧਿਆਨ ਰੱਖਣਾ ਤਾਂ ਐਵੇਂ ਕਰਕੇ ਕੁਝ ਲੋਕਾਂ ਦੇ ਮਨ 'ਚ ਡਰ ਹੈਗਾ ਕਿਉਂਕਿ ਇਹਨਾਂ ਨੇ ਹਰ ਚੀਜ਼ ਨੀਤੀ ਹੈ ਜਿਹੜੀ ਇਹਨਾਂ ਦੀ ਉਹ ਗਲਤ ਨੀਤੀ ਹੈ ਤਾਂ ਉਹ ਜ਼ਰੂਰ ਗੱਲਾਂ ਸੁਣਨ ਨੂੰ ਮਿਲਦੀਆਂ ਪਰ ਅੰਦਰੋਂ ਖਾਤੇ ਲੋਕਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਸਾਡੇ ਨਾਲ ਚੱਲਾਂਗੇ ਭਾਜਪਾ ਦੇ ਨਾਲ ਚੱਲਾਂਗੇ ਬਿਲਕੁਲ ਪਏਗੀ ਜੀ 100% ਪਏਗੀ ਜੋ ਮੋਦੀ ਜੀ ਨੇ ਇੱਥੇ ਕੰਮ ਕੀਤੇ ਨੇ ਰਾਸ਼ਨ ਸੈਂਟਰ ਸਰਕਾਰ ਤੋਂ ਆਂਦਾ ਹੈ ਮੋਦੀ ਜੀ ਤੋਂ ਆਂਦਾ ਹੈ ਕੱਚੇ ਘਰਾਂ ਦੇ ਪੈਸੇ ਸੈਂਟਰ ਸਰਕਾਰ ਤੋਂ ਆਂਦੇ ਆ ਮੋਦੀ ਜੀ ਤੋਂ ਆਂਦੇ ਆ ਆਯੂਸ਼ਮਾਨ ਕਾਰਡ ਮੋਦੀ ਜੀ ਨੇ ਬਣਾ ਕੇ ਦਿੱਤਾ ਹੈ 5 ਲੱਖ ਤੱਕ ਦਾ ਬੀਮਾ ਚਾਹੇ ਫ੍ਰੀ ਇਲਾਜ ਹੈ ਉਹ ਮੋਦੀ ਜੀ ਤੋਂ ਸੈਂਟਰ ਸਰਕਾਰ ਤੋਂ ਹੁੰਦਾ ਹੈ ਤਾਂ ਇਹਨਾਂ ਨੇ ਤਾਂ ਕੀਤਾ ਕੀ ਹੈ ਗੱਲਾਂ ਕੀਤੀਆਂ ਚੁਟਕਲੇ ਸੁਣਾਏ ਨੇ ਆ ਫੇਸਬੁੱਕ ਤੇ ਦੇਖ ਲੋ ਕੋਈ ਨਾ ਕੋਈ ਚੁਟਕਲਾ ਸੁਣਾਉਂਦੇ ਹੋਏ ਸੀਐਮ ਸਾਹਿਬ ਤੁਹਾਨੂੰ ਦਿਖਜਾਂਗੇ ਇੱਕ ਦੂਜੀ ਪੋਸਟ ਦੇ ਵਿੱਚ ਤੇ ਆਪ ਗਏ ਹੋਏ ਸੀ ਜਾਪਾਨ ਤੇ ਸੁਣਨ ਚਾਇਆ ਉਹਨਾਂ ਦਾ ਹੈਲੀਕਾਪਟਰ ਪਿੱਛੋਂ ਦਿੱਲੀ ਵਾਲੇ ਲਾਲੇ ਲਈ ਘੁੰਮੀ ਗਏ ਤਾਂ ਪੰਜਾਬ ਦੇ ਵਿੱਚ ਕਦੀ ਐ ਨਹੀਂ ਹੋਇਆ ਆਪਾਂ ਪੰਜਾਬੀ ਸੂਰਮੇ ਹੁੰਨੇ ਆ ਤੇ ਇੱਥੇ ਇਹਨਾਂ ਨੇ ਤਾਂ ਦਿੱਲੀ ਦੇ ਪਿੱਛੇ ਲਾਤਾ ਪੰਜਾਬ ਆਪ ਮੁੱਖ ਮੰਤਰੀ ਜਾਪਾਨ ਗਿਆ ਹੋਇਆ ਤੇ ਉਹਦਾ ਹੈਲੀਕਾਪਟਰ ਦਿੱਲੀ ਵਾਲਾ ਲੈ ਕੇ ਘੁੰਮ ਰਿਹਾ ਹੈ ਤੇ ਮੈਂ ਸੁਣਿਆ ਵੀ ਅਕਾਲੀ ਉਹਨੇ ਮਾਨਿਕ ਗੋਇਲ ਐ ਮਾਨਸਾ ਵਾਲਾ ਉਹਨੇ ਕੋਈ ਨੋਟੀਫਿਕੇਸ਼ਨ ਪਾਈ ਸੀ ਆਰਟੀਆਈ ਪਾਈ ਸੀਗੀ ਉਹਦੇ ਵਿੱਚ ਆਇਆ ਹੈ ਵੀ ਇਸ ਸਰਕਾਰ ਨੇ 139 ਕਰੋੜ ਰੁਪਏ ਤਾਂ ਫਲੈਕਸਾਂ ਤੇ ਖਰਚ ਕਰਤਾ ਦੋ ਤਿੰਨ ਮਹੀਨਿਆਂ ਚ ਪੰਜਾਬ ਦੇ ਵਿੱਚ 139 ਕਰੋੜ ਲਾ ਲੋ ਵੀ ਬਈ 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 ਜ਼ਿਲ੍ਹੇ ਨੇ ਜ਼ਿਲ੍ਹੇ ਵਾਈਜ਼ ਡਿਵਾਈਡ ਕਰ ਲੋ ਜਾਂ ਉਹਨੂੰ ਫਿਰ ਸ਼ਹਿਰ ਵਾਈਜ਼ ਸਬ ਡਿਵੀਜ਼ਨ ਵਾਈਜ਼ ਡਿਵਾਈਡ ਕਰ ਲੋ ਇਹਨਾਂ ਦਾ ਧਿਆਨ ਹੀ ਸਾਰਾ ਬੋਰਡਾਂ ਤੇ ਐਡਵਰਟਾਈਜ਼ਮੈਂਟਸ ਹੈ ਲੋਕਾਂ ਦੇ ਕੰਮਾਂ ਲਈ ਹੱਕਾਂ ਲਈ ਇਹਦਾ ਧਿਆਨ ਦਿੱਤਾ ਹੁੰਦਾ ਤਾਂ ਆ ਹਾਲ ਹੀ ਨਾ ਹੁੰਦਾ ਵੀ ਪਿੰਡਾਂ 'ਚ ਵੜ ਨਹੀਂ ਸਕਦੇ ਨਾ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕੈਂਪੇਨ 'ਚ ਦਿਖਿਆ ਨਾ ਕੋਈ ਅਕਾਲੀ ਦਲ ਦਾ ਕੈਂਡੀਡੇਟ ਕੈਂਪੇਨ 'ਚ ਦਿਖਿਆ ਨਾ ਕੋਈ ਕਾਂਗਰਸ ਦਾ ਕੈਂਪੇਨ ਦੇ ਵਿੱਚ ਕੋਈ ਕੈਂਡੀਡੇਟ ਦਿਖਿਆ ਦੋ ਦੋ ਤਿੰਨ ਤਿੰਨ ਬੰਦੇ ਇਹਨਾਂ ਦੇ ਲਫਾਫੇ ਲੈ ਕੇ ਘੁੰਮਰੇ ਸੀਗੇ ਤੇ ਸਾਡੇ ਭਾਜਪਾ ਦੇ ਕੈਂਡੀਡੇਟ ਆਪ ਹਰ ਘਰ ਚ ਗਏ ਨੇ ਹਰ ਘਰ ਖੜਕਾਇਆ ਆਪ ਹਰ ਪਿੰਡ ਦੀ ਹਰ ਗਲੀ ਹਰ ਸੜਕ ਤੇ ਗਏ ਨੇ ਪਰ ਕਿੰਨੇ ਹੈਲੀਕਾਪਟਰ ਤਾਂ ਜਿਹੜਾ ਹੈਗਾ ਉਹ ਰਾਜਪਾਲ ਜਿਹੜੇ ਹੈਗੇ ਨੇ ਪੰਜਾਬ ਦੇ ਉਹ ਵੀ ਵਰਤ ਸਕਦੇ ਨੇ ਸ਼ਾਇਦ ਉਹ ਵਰਤ ਰਹੇ ਹੋਣ ਨਹੀਂ ਜੀ ਉਹਦੇ ਵਿੱਚ ਤੁਸੀਂ ਫੋਟੋ ਨਹੀਂ ਦੇਖੀ ਉਹ ਚ ਲਾਲਾ ਜੀ ਦੀ ਫੋਟੋ ਸਾਫ਼ ਦਿਖ ਰਹੀ ਹੈ ਉਹਨਾਂ ਨੇ ਨੀਲਾ ਸਵਟਰ ਪਾਇਆ ਹੋਇਆ ਹੈ ਇਹ ਹੈਲੀਕਾਪਟਰ ਚੋਂ ਉਤਰਦੇ ਹੋਏ ਕਿਤੇ ਜਾ ਰਹੇ ਨੇ ਪੰਜਾਬ ਦੇ ਸਕੂਲਾਂ ਨੂੰ ਧਮਕੀਆਂ ਮਿਲੀਆਂ ਜੀ ਬੰਬ ਨਾਲ ਕਈ ਮੇਲੇ ਮੇਲਾ ਵਗੈਰਾ ਆ ਰਹੀਆਂ ਨੇ ਕਿਵੇਂ ਦੇਖਦੇ ਹੋ ਤੁਸੀਂ ਅਸੀਂ ਤਾਂ ਹੁਣ ਇਹ ਦੇਖਦੇ ਆਂ ਜੀ ਵੀ ਲੋਕਾਂ ਨੇ ਤਾਂ ਮਨ ਬਣਾ ਲਿਆ ਵੀ ਇਹ ਝਾੜੂ ਨੂੰ ਝਾੜੂ ਫੇਰ ਕੇ ਪੰਜਾਬ ਚੋਂ ਬਾਹਰ ਕੱਢਣਾ ਤੇ ਇਹ ਜਿਹੜਾ ਹੁਣ ਗੈਂਗਸਟਰਵਾਦ ਵੱਧ ਗਿਆ ਕ੍ਰਾਈਮ ਵੱਧ ਗਿਆ ਹਾਲਾਤ ਖਰਾਬ ਹੋਏ ਹੋਏ ਨੇ ਹੁਣ ਇੱਥੇ ਵੀ ਯੋਗੀ ਜੀ ਵਰਗਾ ਮੁੱਖ ਮੰਤਰੀ ਭਾਜਪਾ ਦੀ ਸਰਕਾਰ ਚਾਹੀਦੀ ਹੈ ਜਿਹੜੀ ਗੈਂਗਸਟਰਸ ਨੂੰ ਐਂਟੀ سوشਲ ਐਲੀਮੈਂਟਸ ਨੂੰ ਪੰਜਾਬ ਤੋਂ ਛੇਤਰ ਮਾਰ ਕੇ ਬਾਹਰ ਕੱਢੂਗੀ ਫੇਰ ਪੰਜਾਬ ਦਾ ਮਾਹੌਲ ਉਹਦਾ ਠੀਕ ਹੋਊਗਾ ਹੁਣ ਅੱਜ ਪੰਜਾਬ ਭਾਜਪਾ ਮੰਗ ਰਿਹਾ ਤੁਹਾਨੂੰ ਯੋਗੀ ਜੀ ਵਰਗਾ ਕਿਹੜਾ ਕਰੈਕਟਰ ਤੇ ਕਿਹੜਾ ਚਿਹਰਾ ਲੱਗਦਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਬਣ ਦੇਖੋ ਮੈਂ ਤਾਂ ਾਡੇ ਵੱਡੇ ਦਾ ਕੱਦ ਤਾਂ ਹੈ ਨਾ ਉਹਦੇ ਤਾਂ ਪਰ ਮੈਂ ਇੱਕ ਐਗਜ਼ਾਮਪਲ ਹਰ ਕਿਤੇ ਦੰਨਾ ਹੁੰਨਾ ਹੈ ਕਿ ਐਗਜ਼ਾਮਪਲ ਲੈ ਲਓ ਤੁਸੀਂ ਯੂਪੀ ਦੀ ਐਗਜ਼ਾਮਪਲ ਲੈ ਲਓ ਗੁਜਰਾਤ ਦੀ ਐਗਜ਼ਾਮਪਲ ਲੈ ਲਓ ਰਾਜਸਥਾਨ ਦੀ ਐਗਜ਼ਾਮਪਲ ਲੈ ਲਓ ਹਰਿਆਣੇ ਦੀ ਪੰਜਾਬ ਸਭ ਤੋਂ ਪਿਛੜਿਆ ਹੋਇਆ ਫਾਈਨੈਂਸ਼ੀਅਲ ਟਰਮਸ ਦੇ ਵਿੱਚ ਜਿੰਨਾ ਕਰਜ਼ਾ ਪੰਜਾਬ ਤੇ ਉਰੇ ਲੋਕਾਂ ਨੂੰ ਫੈਸਿਲਿਟੀ ਸਭ ਤੋਂ ਘੱਟ ਨੇ ਇਹਨਾਂ ਸਟੇਟ ਕਿਤੇ ਕਿਤੇ ਜਿਆਦਾ ਬੈਟਰ ਹੈ ਯੂਪੀ ਦੇ ਵਿੱਚ ਕਿਤੇ ਕ੍ਰਾਈਮ ਨਹੀਂ ਹੈਗਾ ਤੇ ਉਰੇ ਆਪਣੇ ਤੁਸੀਂ ਦੇਖ ਲਓ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ ਵੀ ਮੂਫਲੀਆਂ ਵਾਲਾ ਵੀ ਨਹੀਂ ਬਖਸ਼ਿਆ ਕਰਨ ਜੀ ਜੇ ਭਾਜਪਾ ਦੀ ਸਰਕਾਰ ਬਣਦੀ ਹੈ ਪੰਜਾਬ ਚ ਕੀ ਪੰਜਾਬ ਦਾ ਕਰਜ਼ਾ ਉਤਰ ਜਾਏਗਾ ਫਿਰ ਪੰਜਾਬ ਦਾ ਕਰਜ਼ਾ ਜ਼ਰੂਰ ਉਤਰੂਗਾ ਤੁਸੀਂ ਬਾਕੀ ਸਟੇਟ ਦੇਖੋ ਜਿੱਥੇ-ਜਿੱਥੇ ਭਾਜਪਾ ਦੀ ਸਰਕਾਰ ਆਈ ਹੈ ਉਹਨਾਂ ਨੇ ਕਿਵੇਂ ਤਰੱਕੀ ਦਾ ਰਾਹ ਫੜਿਆ ਹੈ ਚਾਹੇ ਗੁਜਰਾਤ ਹੈ ਚਾਹੇ ਰਾਜਸਥਾਨ ਹੈ ਚਾਹੇ ਯੂਪੀ ਹੈ ਤੇ ਚਾਹੇ ਹਰਿਆਣਾ ਆਪਣੇ ਨਾਲ ਦਾ ਗਵਾਂਢੀ ਹਰਿਆਣਾ ਦੇਖ ਲਓ ਪੰਜਾਬ ਨਾਲੋਂ ਕਿਤੇ ਹਾਲਾਤ ਉੱਥੇ ਬਿਹਤਰ ਨੇ ਆਹ ਕੈਂਡੀਡੇਟਸ ਤੁਸੀਂ ਕੁਝ ਕਹਿਣਾ ਚਾਹੋ ਹਾਂਜੀ ਛਿੰਦੇ ਨੀ ਜਿਹੜਾ ਰਿਜਲਟ ਤੁਹਾਨੂੰ ਵੋਟਾਂ ਤੋਂ ਬਾਅਦ ਹੀ ਪਤਾ ਲੱਗਣਾ ਜੀ ਪਤਾ ਲੱਗੂਗਾ ਵੀ ਲੋਕ ਪਿਆਰ ਕਰਦੇ ਨੇ ਜਾਂ ਨਹੀਂ ਕਰਦੇ ਅਸੀਂ ਸਾਡੀ ਜਿੱਤ ਤੋਂ ਬਾਅਦ ਪਤਾ ਲੱਗੂਗਾ ਤੁਹਾਨੂੰ ਪਿੰਡਾਂ ਚ ਲੋਕ ਚਾਹੇ ਸਾਈਲੈਂਟ ਵੋਟ ਪਾਉਣ ਜਾਂ ਜਿੱਦਾਂ ਮਰਜ਼ੀ ਹੋਣ ਪਰ ਮੇਰੇ ਮੇਰੇ 8 ਪਿੰਡ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਸੀਟ ਇਹ ਜਿੱਤਾਂਗੇ ਪੱਕਾ ਜਿੱਤਾਂਗੇ ਤੁਹਾਨੂੰ ਬਾਅਦ ਚ ਰਿਜਲਟ ਪਤਾ ਲੱਗ ਜਾਣਾ ਜੀ ਅੱਧਰ ਵੀ ਦੱਸ ਨਾਮ ਲੇ ਦਿਲਸ਼ਾਦ ਤੇ ਮੈਂ ਦਿਲਸ਼ਾਦ ਪਠਾਨ ਜੀ ਮੈਂ ਜ਼ਾਲਾ ਜੋਨ ਤੋਂ ਲੜ ਰਹੇ ਹਾਂ ਤਕਰੀਬਨ ਮੇਰੇ ਕੋਲੇ 7 ਪਿੰਡ ਨੇ ਕਰਨ ਜੀ ਵੀ ਨਾਲ ਹੀ ਸੀਗੇ ਅਸੀਂ ਕੰਬਾਈਨਿੰਗ ਬੜੇ ਅچھے ਤਰੀਕੇ ਦੇ ਨਾਲ ਕੀਤੀ ਹੈ ਜਿੱਦਾਂ ਸਿੰਧਾਪਾ ਜੀ ਕਹਿ ਰਹੇ ਨੇ ਕਿ ਰਿਜ਼ਲਟ ਤਾਂ ਹੁਣ ਵੋਟਾਂ ਤੋਂ ਬਾਅਦ ਹੀ ਪਤਾ ਲੱਗੂਗਾ ਅਸੀਂ ਹਾਈ ਕਮਿਸ਼ਨਰ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਇਆ ਹੈ ਕਿਉਂਕਿ ਦੇਖੋ ਡਰ ਕੀ ਹੈ ਕਿਉਂਕਿ ਇਹ ਖੁਦ ਹੀ ਐਸਾ ਮਾਹੌਲ ਪੈਦਾ ਕਰ ਰਹੇ ਨੇ ਧੱਕੇਸ਼ਾਹੀ ਵਾਲਾ ਅਸੀਂ ਇਹ ਕਰਦਾਂਗੇ ਸੀ ਉਹ ਕਰਦਾਂਗੇ ਤੇ ਜੇ ਤੇ ਸਹੀ ਤਰੀਕੇ ਨਾਲ ਵੋਟ ਪਈ ਭਾਜੀ ਰਿਜ਼ਲਟ ਤੁਹਾਡੇ ਸਾਹਮਣੇ ਆ ਠੀਕ ਹੈ ਵੀ ਭਾਜਪਾ ਕੀ ਰਿਜ਼ਲਟ ਕੱਢਦੀ ਹੈ ਕੀ ਸਿੱਟੇ ਆਉਂਦੇ ਨੇ ਤਾਂ ਅਸੀਂ ਫੁੱਲ ਭਾਜੀ ਐਕਟਿਵ ਆ ਤੇ ਫੁੱਲ ਮੋਟੀਵੇਸ਼ਨ ਦੇ ਵਿੱਚ ਆ ਕਿ ਅਸੀਂ ਜਿੱਤਾਂਗੇ ਠੀਕ ਹੈ ਠੀਕ ਹੈ ওকে ਥੈਂਕ ਯੂ ਧੰਨਵਾਦ ਸ਼ੁਗਰੀਆ ਜੀ ਮਿਹਰਬਾਨ OK